ਹੁਣ ਜਿਨ੍ਹਾਂ ਨੇ ਦੇਸੀ ਘੀ ਛੱਡ ਦਿੱਤਾ ਸੀ, ਛੱਡਣ ਤੋਂ ਬਾਅਦ ਜਿਨ੍ਹਾਂ ਦੇ ਲੀਵਰ 'ਚ ਖੁਸ਼ਕੀ ਪੈ ਗਈ, ਲੀਵਰ ਫੈਟੀ ਹੋ ਗਏ, ਚੰਗੀ ਫੈਟ ਦੀ ਅਣਹੋਂਦ ਦੇ ਵਿੱਚ, ਤੇ ਜਿਨ੍ਹਾਂ ਨੂੰ ਹੋਰ ਬਹੁਤ ਸਾਰੀਆਂ ਦਿੱਕਤਾਂ, ਨਾੜਾਂ ਖੁਸ਼ਕ ਹੋ ਗਈਆਂ, ਪੇਟ 'ਚ ਕਬਜ਼ ਹੋ ਗਈ, ਤੇ ਫਿਰ ਤੁਸੀਂ ਉਹਦਾ ਹੱਲ ਕਿਵੇਂ ਲੱਭਦੇ ਹੋ?
ਜਿਨ੍ਹਾਂ ਲੋਕਾਂ ਨੂੰ ਕੋਲੇਸਟ੍ਰੋਲ ਦੀ ਦਿੱਕਤ ਆ, ਡਾਇਬਟੀਜ਼ ਦੀ ਦਿੱਕਤ ਆ, ਬਲੱਡ ਪ੍ਰੈਸ਼ਰ ਦੀ ਦਿੱਕਤ ਆ, ਬਹੁਤ ਸਾਰੇ ਲੋਕਾਂ ਨੂੰ ਚਮੜੀ ਦੇ ਰੋਗ ਨੇ, ਵਾਲ ਨਹੀਂ ਗਰੋਥ ਹੋ ਰਹੀ, ਬੱਚੇ ਛੋਟੀ ਉਮਰ ਦੇ ਵਿੱਚ ਆ, ਉਹਨਾਂ ਦੀ ਨਾ ਤਾਂ ਮੈਮਰੀ ਦੀ ਇੰਨੀ ਜ਼ਿਆਦਾ ਸ਼ਕਤੀ ਆ ਔਰ ਦੂਸਰੀ ਗੱਲ weight gain ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੂੰ ਪ੍ਰੋਬਲਮ ਹੁੰਦੀ ਹੈ। ਇਹ ਸਾਰੀਆਂ ਬਿਮਾਰੀਆਂ ਦੇ ਵਿੱਚ ਲਿਵਰ ਇੱਕ ਬਹੁਤ ਵੱਡਾ ਰੋਲ ਪਲੇ ਕਰਦਾ। ਅਸੀਂ ਉਹਨਾਂ ਨੂੰ ਇੱਕ ਮਹਾਰਾਜਾ ਸ਼ਾਹੀ ਸ਼ਰਬਤ ਦਿੰਦੇ ਹਾਂ, ਉਹ ਸਾਡਾ ਇੱਕ ਫਾਰਮੂਲਾ ਵਾ, ਉਹ ਸਾਡਾ ਇੱਕ ਨੁਕਤਾ ਵਾ, ਉਹ ਅਸੀਂ ਉਹਨੂੰ ਆਪ ਤਿਆਰ ਕਰਦੇ ਹਾਂ, ਸਾਡੇ ਬਜ਼ੁਰਗਾਂ ਨੇ ਉਹਨੂੰ ਤਿਆਰ ਕੀਤਾ। ਮਹਾਰਾਜਾ ਸ਼ਾਹੀ ਸ਼ਰਬਤ ਕੀ ਕੰਮ ਕਰਦਾ ਹੈ? ਵੀ ਤੁਹਾਡੇ ਲਿਵਰ ਨੂੰ ਤੰਦਰੁਸਤ ਕਰਦਾ ਹੈ, ਲਿਵਰ ਨੂੰ ਤੰਦਰੁਸਤ, ਜਿਹੜੀ ਖੁਸ਼ਕੀ ਹੈ ਉਹਨੂੰ ਬੈਲੈਂਸ ਕਰਦਾ ਹੈ। 15 ਦਿਨ ਦੇ ਵਿੱਚ ਵਿੱਚ ਤੁਸੀਂ ਰਿਪੋਰਟਾਂ ਦੇ ਵਿੱਚ ਫਰਕ ਦੇਖਣਾ ਸ਼ੁਰੂ ਕਰ ਦਿੰਦੇ ਹੋ ਔਰ ਪਹਿਲੇ ਹਫ਼ਤੇ ਦੇ ਵਿੱਚ ਵਿੱਚ ਬੰਦੇ ਕਹਿਣ ਲੱਗ ਜਾਂਦੇ ਵੀ ਸਾਨੂੰ ਮਤਲਬ ਤੁਸੀਂ ਮੰਨੋ 50% ਤੋਂ ਵੱਧ ਫਰਕ ਪੈ ਚੁੱਕਿਆ।